ਸ਼ਾਹ ਜੀ।
ਲੁਟਾ ਰਹੇ ਬਾਬਾ ਰਹਿਮਤ ਸ਼ਾਹ ਜੀ।
ਲੁਟਾ ਰਹੇ ਬਾਬਾ ਰਹਿਮਤ ਸ਼ਾਹ ਜੀ।
ਜਨਾਬ, ਬਹਿ ਜਾਓ, ਏਦਾਂ ਗੱਲ ਨਹੀਂ ਬਣਦੀ।
ਹਲੇ ਹਲੇ।
ਲੁਟਾ ਰਹੇ ਬਾਬਾ ਰਹਿਮਤ ਸ਼ਾਹ ਜੀ।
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 ਲੁਟਾ ਰਹੇ ਰਹਿਮਤ ਸ਼ਾਹ ਅਲੀ ਜੀ।
ਲੁਟਾ ਰਹੇ ਰਹਿਮਤ ਸ਼ਾਹ ਅਲੀ ਜੀ।
ਜਨਾਬ, ਰਹਿਮਤ ਸ਼ਾਹ ਅਲੀ ਜੀ।
ਲੁਟਾ ਰਹੇ
ਲੁਟਾ ਰਹੇ ਰਹਿਮਤ ਸ਼ਾਹ ਅਲੀ ਜੀ।
ਜਨਾਬ, ਬੋਲ ਜਾ ਰਿਹਾ, ਲੁਟਾ ਰਹੇ ਹੈ ਰਹਿਮਤ ਸ਼ਾਹ ਅਲੀ ਜੀ, ਲੁਟਾ ਰਹੇ ਰਹਿਮਤ ਸ਼ਾਹ ਅਲੀ ਜੀ।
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 ਜ਼ਮਾਨੇ ਦੇ ਖਜ਼ਾਨੇ ਤੋਂ ਲੁਟਾ ਰਹੇ ਰਹਿਮਤ ਸ਼ਾਹ ਅਲੀ ਜੀ।
ਖਜ਼ਾਨੇ ਤੋਂ ਲੁਟਾ ਰਹੇ।
ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਗੋਤੜਾ। ਇਹ ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਅਸੀਂ ਖਲੋਤੇ ਹਲਕਾ ਭੁਲੱਥ ਦਾ ਉਹ ਮਾਣ ਮਤਾ ਪਿੰਡ, ਪਿੰਡ ਹੈਗਾ ਜੀ ਦੌਲਤਪੁਰ, ਜਿੱਥੇ ਅੱਜ ਧੰਨ ਧੰਨ ਪੀਰ ਬਾਬਾ ਰਹਿਮਤ ਅਲੀ ਜੀ ਦੀ ਦਰਬਾਰ ਤੇ 21ਵਾਂ ਸਾਲਾਨਾ ਜੋੜ ਮੇਲਾ ਬੜੀ ਹੀ ਧੂਮ-ਧਾਮ ਦੇ ਨਾਲ ਅਤੇ ਸ਼ਰਧਾ ਭਾਵਨਾ ਨਾਲ ਪਿੰਡ ਦੌਲਤਪੁਰ ਦੀ ਸਮੂਹ ਸੰਗਤ ਵੱਲੋਂ ਜਿਹੜਾ ਮਨਾਇਆ ਜਾ ਰਿਹਾ। ਆਪਾਂ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਗੱਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਮੇਲਾ ਕਰਵਾਉਂਦੇ, ਕੀ ਕਹਿਣਾ ਚਾਹੋਗੇ?
ਸਾਨੂੰ 21ਵਾਂ ਸਾਲ ਹੋ ਗਿਆ, 21ਵਾਂ ਸਾਲਾਨਾ ਮੇਲਾ ਸਾਡਾ।
ਅੱਛਾ ਜੀ।
ਜੋ ਕਿ ਸਾਡੇ ਪਹਿਲਾਂ ਬਜ਼ੁਰਗ ਕਰਾਉਂਦੇ ਸੀ, ਉਸ ਤੋਂ ਬਾਅਦ ਉਹਨਾਂ ਦੇ ਹਰਨਾਮ ਸਿੰਘ ਜੋ ਕਿ ਕਰਾਉਂਦੇ ਸੀ, ਤੇ ਉਹ ਬਜ਼ੁਰਗ ਹੋ ਗਏ ਆ, ਡੈਥ ਹੋ ਗਈ ਉਹਨਾਂ ਦੀ। ਬਾਅਦ ਚ ਉਹਨਾਂ ਦੇ ਪੁੱਤਰ, ਸਾਰੀ ਸੰਗਤ ਰਲ ਮਿਲ ਕੇ ਤੇ ਸਾਰੇ, ਹਾਂਜੀ, ਮੇਲਾ ਕਰਾਉਂਦੇ ਆ। ਬਹੁਤ ਜ਼ੋਰਾਂ 'ਤੇ ਮੇਲਾ ਹੁੰਦਾ ਹੈ। ਰਾਤ ਨੂੰ ਕਵਾਲੀਆਂ ਲੱਗਣੀਆਂ, ਨਕਲਾਂ ਲੱਗਣੀਆਂ, ਹਰ ਇੱਕ ਚੀਜ਼ ਇੱਥੇ ਹੁੰਦੀ ਹੈ। ਲੰਗਰ ਲੱਗਦੇ ਆ ਤੇ ਚਾਹ ਪਕੌੜਿਆਂ ਦਾ ਲੰਗਰ, ਸਾਰੇ ਬੜੀ ਸ਼ਰਧਾ ਨਾਲ ਸਾਰੀ ਸੰਗਤ ਕਰਦੀ।
ਬਾਈ, ਤੁਸੀਂ ਕਹਿ ਰਹੇ ਸੀ ਕਿ 21 ਸਾਲ ਹੋ ਗਏ ਸਾਨੂੰ ਮੇਲਾ ਕਰਾਉਂਦੇ, ਕਿਹੜੀਆਂ ਕਿਹੜੀਆਂ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਤੁਸੀਂ ਮੇਲਾ ਕਰਵਾ ਰਹੇ ਹੋ ਇੱਥੇ?
ਸਾਰੀ ਸੰਗਤਾਂ ਦੇ ਸਹਿਯੋਗ ਨਾਲ, ਆਪਣੀ ਦੌਲਤਪੁਰ ਦੀ ਸੰਗਤ ਸਾਰੀ ਨਾਲ ਸਹਿਯੋਗ ਦੇ ਨਾਲ।
NRI ਵੀਰਾਂ ਦਾ ਵੀ ਨਾਲ ਸਹਿਯੋਗ ਹੁੰਦਾ ਜਿੱਦਾਂ?
ਹਾਂਜੀ, ਹੁੰਦਾ, ਵਿੱਚੇ ਵਿੱਚੇ ਸਾਰਿਆਂ ਦਾ ਹੁੰਦਾ ਸਹਿਯੋਗ।
ਤੇ ਕਿੰਨੇ ਦਿਨ ਮੇਲਾ ਬਾਬਾ ਜੀ ਦੇ ਦਰਬਾਰ ਤੇ ਜਿਹੜਾ ਚੱਲਦਾ ਪਿਆ ਵਾ? ਜਿੱਦਾਂ ਅੱਜ ਦਾ ਕੀ ਪ੍ਰੋਗਰਾਮ ਸੀ ਜਿਹੜਾ ਤੁਹਾਡੇ ਵੱਲੋਂ ਜਿਹੜਾ ਮਿੱਥਿਆ ਗਿਆ ਸੀ?
ਬਸ ਇੱਕ ਦਿਨ ਦਾ ਹੀ ਮੇਲਾ ਜੀ। ਹਾਂਜੀ, ਇੱਕ ਦਿਨ ਦਾ ਮੇਲਾ।
ਕਹਿੰਦੇ ਝੰਡੇ ਦੀ ਰਸਮ ਕੀਤੀ ਗਈ ਸਵੇਰੇ।
ਹਾਂਜੀ, 11 ਵਜੇ ਤੋਂ ਝੰਡੇ ਦੀ ਰਸਮ, 12 ਵਜੇ ਤੋਂ ਚਾਹ ਪਕੌੜੇ, 2 ਵਜੇ ਲੰਗਰ।
ਠੀਕ ਹੈ ਜੀ।
ਹਾਂਜੀ।
ਜੇ ਆਪਾਂ ਕਵਾਲੀਆਂ ਦੀ ਕਰ ਲਈਏ ਜਾਂ ਨਕਲਾਂ ਦੀ ਗੱਲ, ਕੀ ਕੀ ਪ੍ਰੋਗਰਾਮ, ਕਿਹੜੇ ਕਵਾਲ ਜਿਹੜੇ ਇੱਥੇ ਬਾਬਾ ਜੀ ਦੇ ਦਰਬਾਰ ਤੇ ਜਿਹੜੇ ਹਾਜ਼ਰੀ ਆਪਣੇ ਭਰਨਗੇ ਜਿੱਦਾਂ?
ਕਵਾਲੀਆਂ ਦਾ ਤਾਂ ਇਹਨਾਂ ਨੂੰ ਪਤਾ ਹੋਏਗਾ, ਗੁਰਮੀਤ ਸਿੰਘ ਇਹਨਾਂ ਨੂੰ ਪੁੱਛੋ ਜੀ।
ਹਾਂਜੀ ਭਾਜੀ, ਜਿਹੜੇ ਕਵਾਲ ਤੁਸੀਂ ਸੱਦੇ ਆ, ਕਿਹੜੇ ਕਵਾਲ ਸੱਦੇ ਆ? ਜਾਂ ਨਕਲਾਂ ਵਾਲੇ ਕਰੀਏ, ਨਕਲਾਂ ਵਾਲੇ ਕਿਹੜੇ ਸੱਦੇ ਆ?
ਇਹ ਨਕਲਾਂ ਵਾਲੇ ਸੱਦੇ ਤੋਂ ਲੋਕਲ ਹੀ ਨੇ। ਬਾਕੀ ਜੋ ਵੀ ਇੱਥੇ ਸੰਗਤ ਆਉਂਦੀ ਆ, ਜੋ ਵੀ ਆ ਸ਼ਰਧਾ ਨਾਲ ਆਉਂਦੀ ਆ, ਮੱਥਾ ਟੇਕ ਕੇ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਇਹ ਨਹੀਂ ਕਿ ਮਤਲਬ ਕਿ ਨਹੀਂ, ਬਾਕੀ ਇੱਕ
ਮਤਲਬ ਸਾਡੇ ਸੁਣਨ ਚ ਆ ਰਿਹਾ, ਕਹਿੰਦੇ ਸੰਗਤਾਂ ਦੀਆਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹਨਾਂ ਦੇ ਆਉਂਦੇ ਤੇ ਦੂਰੋਂ ਵੀ ਸੰਗਤਾਂ ਆਉਂਦੀਆਂ ਨੇ ਕਹਿੰਦੇ।
ਹਾਂਜੀ, ਜਿਨ੍ਹਾਂ ਲੋਕਾਂ ਨੂੰ ਪਤਾ ਲੱਗਦਾ ਕਿ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ, ਆਪਣੀਆਂ ਦੇਗਾਂ ਚੜ੍ਹਾਉਂਦੀਆਂ, ਜੋ ਵੀ ਮਤਲਬ ਕਿ ਸੇਵਾ ਸੁੱਖੀ ਦੇ ਉਹ
ਅੱਜ ਤੁਹਾਡੇ ਵੱਲੋਂ ਇਹ ਇੱਕ ਕਵਾਲੀਆਂ ਦਾ ਪ੍ਰੋਗਰਾਮ ਵੀ ਤੇ ਨਾਲ ਰਾਤ ਨਕਲਾਂ ਦਾ ਵੀ ਨਾਲ?
ਨਕਲਾਂ ਦਾ, ਹਾਂਜੀ, ਸ਼ਾਮ ਨੂੰ ਪ੍ਰੋਗਰਾਮ ਹੋਣਾ ਆਪਣੇ। ਹਾਂਜੀ।
ਕਿੰਨੀ ਕੁ ਖੁਸ਼ੀ ਹੈ ਬਾਬਾ ਜੀ ਦੇ ਦਰਬਾਰ ਦੇ ਮੇਲੇ ਦੀ ਜਿੱਦਾਂ?
ਬਹੁਤ ਖੁਸ਼ੀ ਹੁੰਦੀ ਆ ਸਾਰੇ ਪਿੰਡ ਨੂੰ, ਸਾਰੇ ਰਲ ਮਿਲ ਕੇ ਸਾਰੀ ਸੰਗਤ ਸਹਿਯੋਗ ਕਰ ਦਿੰਦੀ ਆ ਤੇ ਸਾਰੇ ਵਧੀਆ ਲੱਗਦਾ ਵਾ, ਸਾਰੇ ਇਕੱਠੇ ਹੋਏ ਹੁੰਦੇ ਨੇ।
ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਨੇ ਦੌਲਤਪੁਰ ਦੇ, ਆਪਾਂ ਗੱਲਬਾਤ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਾਜੀ, ਅੱਜ ਤੁਹਾਡੇ ਪਿੰਡ ਰੌਣਕਾਂ ਲੱਗੀਆਂ ਨੇ ਬਾਬਾ ਰਹਿਮਤ ਅਲੀ ਜੀ ਦੇ ਦਰਬਾਰ ਤੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋਈ ਆ, ਆਪਣੇ ਸਾਰੇ ਨਗਰ ਨੂੰ, ਸਾਰੇ ਇਕੱਠੇ ਹੋਏ ਆ, ਬਹੁਤ ਖੁਸ਼ੀ ਹੋਈ ਆ। ਹਾਂਜੀ, ਬਹੁਤ ਵਧੀਆ ਲੱਗਣ ਡਿਆ ਆਪਾਂ ਨੂੰ।
ਭਾਈ, ਸੁਣਨ ਚ ਆ ਰਿਹਾ, ਕਹਿੰਦੇ 21 ਸਾਲ ਹੋ ਗਏ ਤੁਹਾਨੂੰ ਬਾਬਾ ਜੀ ਦੇ ਦਰਬਾਰ ਤੇ ਮੇਲਾ ਕਰਾਉਂਦੇ ਨੂੰ।
ਹਾਂਜੀ ਹਾਂਜੀ, 21 ਸਾਲ ਹੋ ਗਏ ਆਪਾਂ ਨੂੰ।
ਭਾਜੀ, ਸੰਗਤਾਂ ਦਾ ਭਾਰੀ ਇਕੱਠ ਵੀ ਦੇਖਣ ਨੂੰ ਮਿਲ ਰਿਹਾ।
ਹਾਂਜੀ ਹਾਂਜੀ, ਬਹੁਤ।
ਤੇ ਲੰਗਰਾਂ ਦੀ ਆਪਾਂ ਗੱਲ ਕਰੀਏ, ਕਾਹਦੇ ਕਾਹਦੇ ਲੰਗਰ ਜਿਹੜੇ ਤੁਹਾਡੇ ਵੱਲੋਂ ਟੋਟਲ ਜਿਹੜੇ ਵਰਤਾਏ ਜਾ ਰਹੇ ਨੇ?
ਇਹ ਆਪਣੇ ਚਾਹ ਪਕੌੜਾ ਤੇ ਆਪਣੇ 2 ਵਜੇ ਲੰਗਰ ਚੱਲੇਗਾ ਆਪਣਾ।
ਭਾਈ, ਕਿੰਨੇ ਦਿਨ ਬਾਬਾ ਜੀ ਦੇ ਦਰਬਾਰ ਤੇ ਮੇਲਾ ਚੱਲਦਾ?
ਇੱਕ ਦਿਨ ਹੀ ਲਾਈਦਾ ਆਪਾਂ ਨੂੰ।
ਠੀਕ, ਕੀ ਕੀ ਪ੍ਰੋਗਰਾਮ ਜਿਹੜਾ ਤੁਹਾਡੇ ਵੱਲੋਂ?
ਆਪਣੇ ਨਕਲਾਂ, ਰਾਤ ਨੂੰ ਨਕਲਾਂ ਦਾ ਤੇ ਸਵੇਰ ਦੁਪਹਿਰ ਨੂੰ ਕਵਾਲੀਆਂ ਦਾ।
ਦੁਪਹਿਰ ਨੂੰ ਕਵਾਲੀਆਂ ਦਾ। ਠੀਕ, ਤੁਸੀਂ ਸਰਪੰਚ ਸਾਹਿਬ ਮੌਜੂਦਾ?
ਹਾਂਜੀ ਹਾਂਜੀ।
ਠੀਕ, ਪਿੰਡ ਦੌਲਤਪੁਰ ਦੇ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਨਾਲ ਗੱਲਬਾਤ, ਹੋਰ ਵੀ ਬੀਬੀਆਂ ਖਲੋਤੀਆਂ ਨੇ ਗੱਲ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਬਾਬਾ ਜੀ ਦੇ ਦਰਬਾਰ ਤੇ ਰੌਣਕਾਂ ਲੱਗੀਆਂ, ਕਿੰਨੀ ਕੁ ਖੁਸ਼ੀ ਬਾਬਾ ਜੀ ਦੇ ਮੇਲੇ?
ਬਹੁਤ ਜ਼ਿਆਦਾ ਜੀ।
ਠੀਕ ਹੈ, ਠੀਕ।
ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ 21ਵਾਂ ਸਾਲਾਨਾ ਮੇਲਾ, 21ਵਾਂ ਸਾਲਾਨਾ ਮੇਲਾ ਹੋ ਰਿਹਾ ਜੀ। ਬਹੁਤ ਵਧੀਆ ਸਾਡੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਜੀ। ਠੀਕ ਹੈ ਜੀ, ਸਾਡੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ। ਤੇ ਇਹ ਮਤਲਬ ਕਿ ਜਦੋਂ ਪਹਿਲਾ ਮੇਲਾ ਅਸੀਂ ਕਰਾਇਆ ਸੀ ਨਾ, ਪਹਿਲਾ ਮੇਲਾ ਅਸੀਂ ਉਗਰਾਹੀ ਕਰਕੇ ਕਰਾਇਆ ਸੀ, 6,500 ਰੁਪਈਆ ਹੋਇਆ ਸੀ ਪਹਿਲੇ ਮੇਲੇ ਤੇ। ਅੱਛਾ ਜੀ। ਤੇ ਜਾਣੀ ਕਿ ਸਾਰੇ ਸਾਡੇ ਪਿੰਡ ਦੇ ਕਹਿੰਦੇ ਸੀ ਕਿ ਇਹਨਾਂ ਮੁੰਡਿਆਂ ਨੇ ਮਤਲਬ ਕਿ ਗਲਤ ਇੱਥੇ ਕੰਮ ਕਰਨਾ ਜਾਂ ਨਕਲੀਏ ਲਿਆਉਣੇ ਆ, ਹੈ ਨਾ। ਤੇ ਅਸੀਂ ਮਤਲਬ ਕਿ ਵਧੀਆ ਕਰਕੇ ਦਿਖਾਇਆ, ਬਹੁਤ ਵਧੀਆ। ਨਕਲੀ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਮਤਲਬ ਕਿ ਗਲਤ ਗਾਣਾ ਕੋਈ ਨਹੀਂ ਲਾਉਣਾ, ਬਿਲਕੁਲ ਪੀਰਾਂ ਦੇ ਗਾਣੇ ਚੱਲਣੇ ਚਾਹੀਦੇ।
ਪਰ ਹੁਣ ਦੀ ਆਪਾਂ ਗੱਲ ਕਰੀਏ, ਪਰ ਤੁਹਾਡੇ ਨਾਲ ਸਾਰਾ ਪਿੰਡ ਖੜਾ ਹੈ, ਸਰਪੰਚ ਸਾਹਿਬ ਵੀ ਨਾਲ ਖੜੇ ਆ।
ਸਰਪੰਚ ਸਾਹਿਬ ਹੋਣਾਂ ਨਾਲ ਤੇ ਅਸੀਂ ਖੜੇ ਆ, ਇੱਦਾਂ ਦੀ ਥੋੜ੍ਹੀ ਗੱਲ ਆ। ਸਰਪੰਚ ਸਾਹਿਬ ਹੋਣੀ ਸਾਡੇ ਨਾਲ ਖਲੋਂਦੇ, ਅਸੀਂ ਇਹਨਾਂ ਨਾਲ ਖਲੋਂਦੇ। ਇਹ ਤਾਂ ਸਾਡੇ ਪਿੰਡ ਦੀ ਸ਼ਾਨ ਹੈ ਨਾ, ਇਹਨਾਂ ਨਾਲ ਤੇ ਅਸੀਂ ਖਲੋਵਾਂਗੇ।
ਠੀਕ ਠੀਕ।
ਤੇ ਬਹੁਤ ਵਧੀਆ ਮੇਲਾ ਹੋ ਰਿਹਾ ਜੀ, ਬਹੁਤ ਮਤਲਬ ਕਿ ਧੂਮ ਧਾਮ ਨਾਲ ਸਾਰੇ।
ਕਹਿੰਦੇ ਇਕੱਠ ਵੀ ਬਹੁਤ ਹੈ ਸੰਗਤਾਂ ਦਾ ਇੱਥੇ।
ਬਹੁਤ ਜ਼ਿਆਦਾ ਜੀ, ਰਾਤ ਨੂੰ ਕਿਤੇ ਆਇਓ ਤੇ ਫਿਰ ਵੇਖੋ ਇਕੱਠ, ਬਹੁਤ ਸੰਗਤਾਂ ਹੁੰਦੀਆਂ ਜੀ।
ਹਰ ਸਾਲ ਹੀ ਇੱਦਾਂ ਹੀ ਮੇਲਾ ਭਰਿਆ ਰਹਿੰਦਾ?
ਜੀ, ਇੱਦਾਂ ਇੱਦਾਂ ਹੁੰਦਾ ਜੀ।
ਠੀਕ ਹੈ, ਕਿੰਨੇ ਦਿਨ ਚੱਲਦਾ?
ਹਾਂਜੀ, ਇੱਕੋ ਦਿਨ ਹੀ ਜੀ।
ਹਾਂਜੀ।
ਬਾਬਾ ਰਹਿਮਤ ਸ਼ਾਹ ਅਲੀ ਜੀ ਦੇ ਦਰਬਾਰ ਤੇ ਮੇਲਾ ਲੱਗਾ, ਰੌਣਕ ਵਾਲਾ। ਕਵਾਲ ਜੀ ਇੱਥੇ ਖਲੋਤੇ ਨੇ, ਭਾਜੀ ਹੋਣੀ ਖਲੋਤੇ, ਆਪਾਂ ਗੱਲਬਾਤ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਦੱਸੋ ਤੇ ਆਪਣੀ ਪਾਰਟੀ ਦਾ ਨਾਮ ਦੱਸੋ।
ਅਸੀਂ ਇਰਫਾਨ ਸੋਢੀ ਕਵਾਲ, ਅਸ਼ਵਨ ਸੂਫੀ, ਰਵੀ ਸੂਫੀ ਕਵਾਲ। ਅਸੀਂ ਇਸ ਸਰਕਾਰ ਦੇ ਦਰਬਾਰ ਤੇ ਅੱਜ ਪਹੁੰਚੇ ਹਾਂ। ਰਹਿਮਤ ਅਲੀ ਸ਼ਾਹ ਸਰਕਾਰ ਦੇ ਦਰਬਾਰ ਤੇ ਹਾਜ਼ਰੀ ਲਗਵਾਉਣ ਪਹੁੰਚੇ ਹਾਂ ਔਰ ਸਾਡੇ ਭਾਈ ਸਾਹਿਬ ਵੀ ਆਏ ਨੇ ਸਰਕਾਰ ਦਾ ਦੀਦਾਰ ਕਰਨ ਔਰ ਦਾਤਾ ਇਹਨਾਂ ਤੇ ਵੀ ਭਲੀ ਕਰੇ, ਰਹਿਮਤ ਬਖਸ਼ੇ, ਸਭ ਨੂੰ ਤਰੱਕੀਆਂ ਦੇਵੇ ਦਾਤਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 21ਵਾਂ ਸਾਲਾਨਾ ਮੇਲਾ, ਸਾਨੂੰ ਬਹੁਤ ਚਾਅ ਚੜ੍ਹਦਾ ਜਦੋਂ ਸਾਡੇ ਦਰਬਾਰ ਤੇ ਮੇਲਾ ਲੱਗਦਾ। ਅਸੀਂ ਬੜੇ ਧੂਮ ਧਾਮ ਨਾਲ ਮਨਾਉਂਦੇ ਹਾਂ। ਸਾਰੀਆਂ ਸੰਗਤਾਂ ਰਲ ਮਿਲ ਕੇ, ਫੂਈ ਫੂਈ ਇਕੱਠਾ ਕਰਕੇ, ਅਸੀਂ ਗੁਰੂ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਦੇ ਲੰਗਰਾਂ 'ਚ ਹਿੱਸਾ ਪਾ ਕੇ ਤੇ ਕਵਾਲੀਆਂ ਵਾਲੇ ਸੱਦ ਕੇ ਅਸੀਂ ਧੂਮ ਧਾਮ ਨਾਲ ਮਨਾਉਂਦੇ ਹਾਂ। ਸਾਨੂੰ ਬੜੀ ਖੁਸ਼ੀ ਆ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਗੁਰੂ ਮਹਾਰਾਜ ਆਏ ਹੋਏ ਆ।
ਜਿੱਦਾਂ ਕਿ ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰ ਲਈਏ, ਬਾਬਾ ਰਹਿਮਤ ਸ਼ਾਹ ਅਲੀ ਜੀ ਦੇ ਦਰਬਾਰ ਤੇ ਰੌਣਕਾਂ ਲੱਗੀਆਂ ਨੇ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਮਤ ਕੇ ਆਲਮ ਤੂ ਹੀ ਹੋ। ਲੋ ਜੀ, ਜਿਹੜਾ ਅੱਜ ਖਜ਼ਾਨੇ ਲੈਣ ਆਇਆ, ਖਜ਼ਾਨਾ ਧਨ ਦੌਲਤ ਪੁੱਤਰ, ਵੀਜ਼ੇ ਵੀ ਬਾਹਰ ਦੇ, ਹੱਥ ਉੱਚੇ ਕਰੋ। ਮੇਰੇ ਨਾਲ ਕਲਾਮ ਗਾਓ। खजाने रहमत के बट रहे हैं।
खजाने रहमत के बट रहे हैं।
खजाने रहमत के बट रहे हैं। खजाने रहमत के बट रहे हैं। सुन, खजाने रहमत के बट रहे, बोल सुनाना। रहमत के बट रहे। रहमत शाह अली मेरा बड़ा सखी।
खजाने रहमत के बट रहे हैं। रहमत शाह अली मेरा बड़ा सखी।
खजाने रहमत के बट रहे हैं। जनाब, खजाने रहमत के बट रहे हैं। रहमत शाह वली मेरा बड़ा सखी है।
खजाने रहमत के बट रहे हैं। रहमत शाह अली मेरा बड़ा सखी है। खजाने रहमत के बट रहे हैं। रहमत शाह वली मेरा बड़ा सखी है। खजाने रहमत के बट रहे हैं। रहमत शाह अली मेरा बड़ा सखी है। खजाने रहमत के बट रहे हैं।
ਰਹਿਮਤ ਸ਼ਾਹ ਅਲੀ ਮੇਰਾ ਬੜਾ ਸਖੀ ਹੈ।
खजाने रहमत के बट रहे हैं।
खजाने रहमत के बट रहे हैं। खजाने रहमत के बट रहे हैं। खजाने रहमत के बट रहे हैं।
ਰਹਿਮਤ ਸ਼ਾਹ ਵਲੀ ਮੇਰਾ ਬੜਾ ਸਖੀ ਹੈ।
ਸ਼ਾਹ ਵਲੀ ਮੇਰਾ ਬੜਾ ਸਖੀ ਹੈ।
ਰਹਿਮਤ ਸ਼ਾਹ ਵਲੀ ਮੇਰਾ ਬੜਾ ਸਖੀ ਹੈ।
ਸ਼ਾਹ ਵਲੀ ਮੇਰਾ ਬੜਾ ਸਖੀ ਹੈ।
ਜੋ मांगना है, ਮੇਰਾ ਬੋਲ ਸੁਣਾ ਦਿਓ, ਬਾਅਦ ਚ ਇਹਨਾਂ ਨਾਲ ਵਜਾਓ। जो मांगना है इन्हीं से मांगो।
मांगना है इन्हीं से मांगो। मांगना है इन्हीं से मांगो। मांगना है इन्हीं
ਬਾਬਾ ਜੀ, ਇਰਫਾਨ ਬਾਬਾ ਜੀ ਦੇ ਮੁਰੀਦ ਜਨਾਬ ਖ਼ਵਾਜਾ ਗਰੀਬ ਨਵਾਜ਼ लुटा रहे हैं ਖ਼ਵਾਜਾ ਮੇਰੇ,
लुटा रहे हैं ਖ਼ਵਾਜਾ ਮੇਰੇ
ਜ਼ਮਾਨੇ ਤੇ।